ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Mehar Boutique 'ਚ ਤੁਹਾਡਾ ਸਭ ਦਾ ਬਹੁਤ ਸਵਾਗਤ ਕਰਦੀ ਹਾਂ ਜੀ। ਮੈਂ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਹੁਣ ਇਹ ਹੈ ਵੀ ਲੋਕੀ ਡਾਈ ਕਰਾ ਕੇ ਹੀ ਦੁਪੱਟੇ ਰੈਡੀ ਕਰਾਉਂਦੇ ਆ ਸੂਟਾਂ ਨਾਲ, ਜਿਹੜੇ ਦੂਜੇ ਸੂਟ ਹੁੰਦੇ ਆ। ਤੇ ਕਾਫੀਆਂ ਨੂੰ ਕਿਆ ਹੁੰਦਾ, ਲੈਸ਼ਾਂ ਦਾ ਬੜਾ ਇਸ਼ੂ ਹੁੰਦਾ ਵੀ ਆਪਾਂ ਕਿਹੜੀ ਲੈਸ ਦੇ ਨਾਲ ਆਪਣਾ ਦੁਪੱਟਾ ਡਿਜ਼ਾਈਨ ਕਰੀਏ। ਤੇ ਇਸ ਟਾਈਮ ਮੈਂ ਜੋ ਚਾਰ ਪੰਜ ਦੁਪੱਟੇ ਲੈ ਕੇ ਆਈ ਹੂੰ, ਸਾਰੇ ਦੁਪੱਟਿਆਂ ਨੂੰ ਆਪਾਂ ਨੇ ਸ਼ਾਪ ਤੇ ਹੀ ਰੈਡੀ ਕਰਵਾਇਆ। ਤੇ ਜੇ ਤੁਸੀਂ ਵੀ ਇੱਦਾਂ ਤਿਆਰ ਕਰਨਾ ਚਾਹੁੰਦੇ ਹੋ ਤਾਂ ਸਾਡੀ ਵੀਡੀਓ ਐਂਡ ਤੱਕ ਦੇਖਿਓ ਜੀ। ਤੇ ਜਿਵੇਂ ਵੀ ਤੁਹਾਨੂੰ ਕੋਈ ਦੁਪੱਟੇ ਦੀ ਲੈਸ਼ ਪਸੰਦ ਆਉਂਦੀ ਹੈ, ਤੁਸੀਂ ਆਪਣਾ ਦੁਪੱਟਾ ਉੱਦਾਂ ਦਾ ਰੈਡੀ ਵੀ ਕਰਾ ਸਕਦੇ ਹੋ, ਹਨਾ। ਤੇ ਸਭ ਤੋਂ ਪਹਿਲੇ ਮੈਂ ਦਿਖਾਉਂਦੀ ਹਾਂ ਜੀ ਤੁਹਾਨੂੰ ਮਹਿਰੂਨ ਕਲਰ। ਇਹ ਮਹਿਰੂਨ ਕਲਰ ਦਾ ਜੋ ਦੁਪੱਟਾ ਹੈ, ਤੁਸੀਂ ਦੇਖੋ, ਇਹ ਦੁਪੱਟਾ ਅਸੀਂ ਗੋਲਡਨ ਕਲਰ ਦੀ ਲੈਸ਼ ਲਗਾ ਕੇ ਨਾਲ ਜੋ ਘੀਆ ਕਲਰ ਹੁੰਦਾ, ਘੀਆ ਕਲਰ ਦੀ ਲੈਸ ਦੀ ਟੱਚਿੰਗ ਦੇ ਕੇ ਦੁਪੱਟਾ ਰੈਡੀ ਕਰਿਆ, ਕਿਉਂਕਿ ਇਸ ਦਾ ਜੋ ਸੂਟ ਹੈ ਸ਼ਰਟ ਘੀਆ ਕਲਰ ਦੀ ਹੈ ਤੇ ਬਾਟਮ ਜੋ ਹੈਗੀ ਹੈ ਮਹਿਰੂਨ ਕਲਰ ਦੀ ਹੈ। ਆਪਾਂ ਨੇ ਸਾਰੀ ਟੱਚਿੰਗ ਔਰਗੈਂਜ਼ਾ ਦੇ ਦੁਪੱਟੇ ਦੇ ਉੱਪਰ ਦੇ ਕੇ ਦੁਪੱਟਾ ਰੈਡੀ ਕਰਿਆ। ਤੇ ਦੂਜਾ ਦੁਪੱਟਾ ਆਪਾਂ ਕੋਲ ਹੈਗਾ ਜੀ ਔਰਗੈਂਜ਼ਾ ਦਾ। ਇਹ ਵੀ ਔਰਗੈਂਜ਼ਾ ਦਾ ਬਹੁਤ ਸੋਹਣਾ ਦੁਪੱਟਾ ਹੈ, ਬਹੁਤ ਪਿਆਰਾ ਪੀਸ ਹੈ। ਲਾਈਟ ਜਿਸ ਤਰ੍ਹਾਂ ਬਲੂ ਸ਼ੇਡ ਹੁੰਦਾ, ਇਹ ਬਲੂ ਕਲਰ ਹੈ ਅਸਮਾਨੀ ਜੀ ਟੋਨ ਚ। ਇਹ ਦੇਖੋ, ਲੈਸ਼ ਬਹੁਤ ਸੋਹਣੀ ਹੈ, ਐਵੇਂ ਲੱਗਦੀ ਹੈ ਜਿਵੇਂ ਮੋਤੀਆਂ ਦੀ ਲੈਸ਼ ਹੈ, ਪਰ ਇਹ ਮੋਤੀ ਦੇ ਤਰ੍ਹਾਂ ਡਿਜ਼ਾਈਨ ਕੀਤੀ ਗਈ ਹੈ, ਨਾ ਕਿ ਮੋਤੀ ਨਹੀਂ ਹੈਗੇ। ਤੇ ਇਹ ਸਿਲਕ ਦਾ ਦੁਪੱਟਾ ਹੈ ਜੀ। ਇਹ ਕਸਟਮਰ ਨੂੰ ਵੀ ਇਹੀ ਡਿਮਾਂਡ ਸੀ ਕਿ ਦੁਪੱਟਾ ਸਾਨੂੰ ਨਾ ਥੋੜਾ ਹਲਕਾ ਚਾਹੀਦਾ ਹੈ ਏਜ ਦੇ ਅਕੋਰਡਿੰਗ, ਤੇ ਉਹਨਾਂ ਨੇ ਦੁਪੱਟਾ ਚਾਹੇ ਉਹਨਾਂ ਦਾ ਮਤਲਬ ਭਾਰੀ ਸਟੱਫ 'ਚ ਹੈ, ਸ਼ਿਮਰ 'ਚ ਹੈ, ਪਰ ਇਹ ਹੈ ਵੀ ਵਿੱਚ ਜਿਵੇਂ ਹੈਂਡ ਵਰਕ ਦੀ ਬੁੱਟੀ ਦਿੱਤੀ ਹੋਈ ਹੈ ਤੇ ਦੁਪੱਟੇ ਦੇ ਕਾਰਨਰ ਵੀ ਬਣੇ ਹੋਏ ਆ। ਆਹ ਦੇਖੋ, ਹੈਂਡ ਵਰਕ ਦਬਕੇ ਮੋਤੀ ਦੇ ਨਾਲ ਕਾਰਨਰ ਬਣੇ ਹੋਏ ਆ ਜੀ। ਤੇ ਸਾਰਾ ਦੁਪੱਟਾ ਫੋਰ ਸਾਈਡ ਬਾਉਂਡਰੀ ਪੂਰਾ ਰੈਡੀ ਹੈ ਜੀ। ਇਹ ਦੇਖ ਸਕਦੇ ਆ, ਦੁਪੱਟਾ ਬਹੁਤ ਸੋਹਣਾ ਰੈਡੀ ਹੋਇਆ ਵਾ। ਉਹ ਤੋਂ ਬਾਅਦ ਦੁਪੱਟਾ ਹੈ ਜੀ ਸਾਡੇ ਕੋਲ ਟਾਈ ਐਂਡ ਡਾਈ ਦਾ। ਇਹ ਸੂਟ, ਇਹਦਾ ਸੂਟ ਜੋ ਹੈਗਾ ਸੀ ਉਹ ਬਰਬਰੀ ਦਾ ਸੀ। ਬਰਬਰੀ ਦੇ ਉੱਪਰ ਦੋ ਪੈਨਲ ਕਰਕੇ ਰੈਡੀ ਕਰਿਆ ਤਾਂ ਆਪਾਂ ਨੇ। ਤੇ ਦੁਪੱਟਾ ਟਾਈ ਐਂਡ ਡਾਈ the, four side ਲੈਸ ਲਗਾ ਕੇ ਸਾਰਾ ਦੁਪੱਟਾ ਰੈਡੀ ਹੈ ਜੀ।
ਉਸ ਤੋਂ ਬਾਅਦ ਇਹ ਦੁਪੱਟਾ ਆ ਗਿਆ ਜੀ, ਜਿਹੜੇ ਅੱਜ ਕੱਲ ਮਤਲਬ ਮਲਾਈ ਸਿਲਕ ਆ ਰਹੀ ਆ, ਮਲਾਈ ਸਿਲਕ ਦੇ ਸੂਟ ਆ ਰਹੇ ਆ, ਹੈਂਡ ਵਰਕ ਉਹਦੇ ਤੇ ਹੋਏ ਹੋਏ ਆ। ਇਹ ਉਹਦੇ ਨਾਲ ਦਾ ਦੁਪੱਟਾ ਹੈ ਜੀ। ਤੇ ਇਹਦੇ ਤੇ ਵੀ ਆਪਾਂ ਨੇ four side water gold colour ਦੀ ਲੈਸ ਲਗਾ ਕੇ ਹੀ ਦੁਪੱਟਾ ਰੈਡੀ ਕਰਿਆ। ਸਾਰੀਆਂ ਭੈਣਾਂ ਨੂੰ ਮੈਂ ਇਹੀ ਕਹੂੰਗੀ ਕਿ ਹਲਕੇ ਫੁਲਕੇ ਸਿੰਪਲ ਸੋਬਰ ਜੇ ਤੁਸੀਂ ਦੁਪੱਟੇ ਤਿਆਰ ਕਰਨਾ ਚਾਹੁੰਦੇ ਆ ਤਾਂ ਇਦਾਂ ਦੇ ਹੀ ਦੁਪੱਟੇ ਰੈਡੀ ਕਰਿਆ ਕਰੋ ਕਿ ਲੈਸ ਵੀ ਸੋਹਣੀ ਲੱਗੇ, ਹਰ ਇਹ ਵੀ ਨਾ ਲੱਗੇ ਕਿ ਬਹੁਤ ਹੀ ਭਾਰਾ ਦੁਪੱਟਾ ਹੈ। ਸਾਰੇ ਦੁਪੱਟੇ A one ready ਹੋਏ ਹੋਏ ਆ। ਮੇਰੀ ਕਿਸੇ ਵੀ ਭੈਣ ਨੇ ਕੋਈ ਦੁਪੱਟਾ ਰੈਡੀ ਕਰਨਾ ਹੋਵੇ ਤਾਂ ਵੀਡੀਓ ਦੇਖੋ, ਜੇ ਕਰਾਉਣਾ ਹੋਵੇ ਤਾਂ ਸਾਡੇ ਬੁਟੀਕ ਤੇ ਆਣਾ ਨਾ ਭੁੱਲੋ ਜੀ। Okay, thank you.